ਵੇਖੋ ਜੀ, ਅੱਜ ਅਸੀਂ ਧਰਮਕੋਟ ਖੜੇ ਹਾਂ, ਜਿਹੜੀ ਕਿ ਮੇਨ ਤਹਿਸੀਲ ਹੈ ਜ਼ਿਲ੍ਹੇ ਮੋਗੇ ਦੀ, ਔਰ ਅੱਜ ਸਾਡੇ ਧਰਮਕੋਟ ਵਿੱਚ ਔਰ ਨਾਲ ਸਾਡੇ ਫਤਿਹਗੜ੍ਹ ਪੰਜਤੂਰ ਦੋ ਕਸਬਿਆਂ ਵਿੱਚ ਸਾਡੇ ਨਗਰ ਕੌਂਸਲ ਦੇ ਚੋਣ ਸੀਗੇ, ਜਿਨ੍ਹਾਂ ਦੇ ਵਿੱਚ ਤਕਰੀਬਨ ਅਸੀਂ ਧਰਮਕੋਟ ਜਦੋਂ ਸ਼ਹਿਰ ਦੇ ਵਿੱਚ ਅਸੀਂ ਆਪਦੇ ਨੋਮੀਨੇਸ਼ਨ ਫਾਈਲ ਕਰਨ ਜਾ ਰਹੇ ਸੀਗੇ ਔਰ ਅਸੀਂ ਗੇਟ ਤੇ ਗਏ, ਬਕਾਇਦਾ ਉਹਨਾਂ ਨੇ ਗੇਟ ਬੰਦ ਕਰਤਾ, ਜਿੰਦਾ ਲਾਤਾ। ਜਦੋਂ ਅਸੀਂ ਉੱਥੇ ਖੜੇ ਰਹੇ ਹਾਂ, ਬਹੁਤ ਚਿਰ ਵੇਟ ਕੀਤੀ ਹੈ, ਡੀਐਸਪੀ ਸਾਹਿਬ ਨੂੰ ਅਸੀਂ ਆਪ ਬੇਨਤੀ ਕਰਦੇ ਰਹੇ ਹਾਂ, ਪ੍ਰਸ਼ਾਸਨ ਨੂੰ ਕਹਿੰਦੇ ਰਹੇ ਹਾਂ, ਕਿਸੇ ਨੇ ਉੱਕਾ ਨਹੀਂ ਬਾਚਿਆ ਔਰ ਨਾ ਸਾਡੇ ਵੱਲ ਕਿਸੇ ਨੇ ਧਿਆਨ ਦਿੱਤਾ। ਅਸੀਂ ਆਪਦੀ ਨਾਅਰੇਬਾਜ਼ੀ ਕਰਕੇ ਵਾਪਸ ਆ ਗਏ ਹਾਂ, ਵੇਟ ਕੀਤੀ ਹੈ। ਕੱਲ੍ਹ ਵੀ ਇਸੇ ਤਰ੍ਹਾਂ ਹੋਇਆ, ਪਰਸੋਂ ਵੀ ਇਸੇ ਤਰ੍ਹਾਂ, ਔਰ ਅੱਜ ਅਖੀਰਲਾ ਦਿਨ ਸੀ, ਅੱਜ ਵੀ ਉਸੇ ਤਰ੍ਹਾਂ ਹੋਇਆ। ਬਕਾਇਦਾ ਤੌਰ ਤੇ ਫਾਈਲਾਂ ਅਸੀਂ ਭਰ ਕੇ ਆਪਦਾ ਪੂਰਾ ਰਿਕਾਰਡ ਮੇਨਟੇਨ ਕਰਕੇ ਲਗਾਏ ਸੀ। ਜਿਸ ਤਰ੍ਹਾਂ ਸਿਆਣੇ ਕਹਿੰਦੇ ਵੀ ਪੰਚਾਇਤ ਇੱਕ ਸਿਆਣੇ ਬੰਦਿਆਂ ਦੀ ਚੁਣੀ ਜਾਂਦੀ ਹੁੰਦੀ ਹੈ, ਤੇ ਬਹੁਤ ਵਧੀਆ ਇਹ ਇੱਕ ਖਿਆਲ ਹੈ ਜਿਨ੍ਹਾਂ ਨੇ ਪਹਿਲਾਂ ਇਸ ਅੰਗਰੇਜ਼ਾਂ ਵੇਲੇ ਦੀ ਇਹ ਸਾਡੀ ਨਗਰ ਕੌਂਸਲ ਬਣੀ ਵੀ ਹੈ। ਪਰ ਅਫਸੋਸ ਪਹਿਲੀ ਵਾਰ ਅਸੀਂ ਆਪਣੇ ਜੀਵਨ 'ਚ ਦੇਖਿਆ, ਕਿਉਂਕਿ ਸਾਡੇ ਨਾਲ ਸਰਦਾਰ ਗੁਰਮੇਲ ਸਿੰਘ ਸਿੱਧੂ ਸਾਹਿਬ ਪਹਿਲਾਂ ਪ੍ਰਧਾਨ ਰਹੇ ਆ, ਐਮ ਸੀ ਬੜਾ ਲੰਬਾ ਸਮਾਂ ਰਹੇ ਆ, ਤੇ ਨਾਲ ਸਾਡੇ ਬਾਈ ਪੱਪੂ ਜੀ ਹੋ ਰਹੀਆਂ, ਸਰਦਾਰ ਮਹਿੰਦਰ ਸਿੰਘ ਹੋ ਰਹੀਆਂ, ਔਰ ਸਾਡੇ ਯੰਗ ਏਜ ਦੇ ਸਾਰੇ ਸਾਡੇ ਯੂਥ ਆਗੂ ਸਾਹਿਬਾਨ ਫਤਿਹਗੜ੍ਹ ਪੰਜਤੂਰ ਤੋਂ ਸਾਰੇ ਅਸੀਂ ਇੱਥੇ ਇਕੱਤਰਤ ਹਾਂ, ਲੇਕਿਨ ਅਫਸੋਸ ਇਸ ਗੱਲ ਦਾ ਹੈ ਵੀ ਜੇਕਰ ਲੋਕਤੰਤਰ ਦਾ ਤੁਸੀਂ ਐਂ ਜਨਾਜ਼ਾ ਕੱਢਣਾ ਸੀ ਤਾਂ ਫਿਰ ਇਹੋ ਜਿਹੀਆਂ ਵੋਟਾਂ ਦਾ ਪਾਉਣ ਦਾ ਜਾਂ ਐਲਾਨ ਕਰਨ ਦਾ ਕੀ ਫਾਇਦਾ ਸੀ? ਪਹਿਲਾਂ ਤਾਂ ਮਾਨਯੋਗ ਕੋਰਟਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੇ ਐਲਾਨ ਕਰਵਾਏ, ਔਰ ਜੇਕਰ ਕਰਾਏ ਤਾਂ ਅੱਜ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਤੁਸੀਂ ਡਿੱਕੇ ਬਣ ਰਹੇ ਆ, ਔਰ ਉੱਥੇ ਗੁੰਡੇ ਸੱਦੇ ਵੇ ਆ ਤੁਹਾਡੇ, ਔਰ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਤੇ ਇਹਨਾਂ ਨੇ ਸੱਦਿਆ ਵਾ, ਤੜਕੇ ਛੇ ਵਜੇ ਦੇ ਆਏ ਵੇ ਆ, ਸ਼ਾਮ ਤੱਕ ਉਹਨਾਂ ਨਾਲ ਇਹਨਾਂ ਨੇ ਪੂਰਾ ਠੇਕਾ ਕੀਤਾ ਵਾ ਵੀ ਕੋਈ ਵੀ ਬੰਦਾ ਬਾਹਰੋਂ ਆਵੇ ਉਹਨੂੰ ਕੁੱਟ ਮਾਰ ਕੇ ਭਜਾਓ, ਬੇਇੱਜ਼ਤ ਕਰੋ, ਔਰ ਉਹਨਾਂ ਦੀਆਂ ਪੱਗਾਂ ਲਾਹੋ, ਉਹਨਾਂ ਨੂੰ ਮਧੋਲੋ ਫੜ ਕੇ, ਔਰ ਉਹਨਾਂ ਦੀਆਂ ਫਾਈਲਾਂ ਫੜ ਕੇ ਪਾੜ ਦਿਓ। ਪਹਿਲਾਂ ਪੰਚਾਇਤਾਂ 'ਚ ਵੀ ਐਂ ਕੀਤਾ, ਹੁਣ ਆਹ ਜਿਹੜੀਆਂ ਚੋਣਾਂ ਇਹਨਾਂ ਵਿੱਚ ਹੀ ਇਸ ਤਰ੍ਹਾਂ ਕੀਤਾ। ਇੱਕ ਪਾਸੇ ਕਹਿੰਦੇ ਸੀ ਅਸੀਂ ਬਹੁਤ ਵੱਡਾ ਬਦਲਾਅ ਲੈ ਕੇ ਆਵਾਂਗੇ ਜੀ, ਤੁਸੀਂ ਹੈਰਾਨ ਹੋ ਜਾਓਗੇ, ਜੋ ਬਾਕੀ ਪਾਰਟੀਆਂ ਨਹੀਂ ਕਰ ਸਕੀਆਂ ਉਹ ਅਸੀਂ ਕਰਕੇ ਦਿਖਾਵਾਂਗੇ। ਕੋਈ ਸਿੱਖਿਆ ਦੇ ਵਿੱਚ ਸੁਧਾਰ ਨਹੀਂ, ਕੋਈ ਪੁਲਿਸ ਪ੍ਰਸ਼ਾਸਨ 'ਚ ਮਤਲਬ ਕਹਿਣ ਦਾ ਸੁਧਾਰ ਨਹੀਂ, ਕੋਈ ਸਿਹਤ ਵਿੱਚ ਸੁਧਾਰ ਨਹੀਂ, ਕੋਈ ਮਤਲਬ ਕਿਸੇ ਵਿਭਾਗ 'ਚ ਕੋਈ ਸੁਧਾਰ ਨਹੀਂ। ਤੇ ਆਹ ਲੋਕਤੰਤਰ ਦਾ ਹਾਲ ਜੋ ਜਨਾਜ਼ਾ ਨਿਕਲ ਰਿਹਾ ਇਹ ਤੁਹਾਡੇ ਸਾਹਮਣੇ ਆ।
ਡਾਕਟਰ ਸਾਹਿਬ, ਕਿੰਨੀਆਂ ਨਾਮਜ਼ਦਗੀਆਂ ਦਾਖਲ ਹੋਈਆਂ ਅਕਾਲੀ ਦਲ ਵੱਲੋਂ ਹੁਣ ਤੱਕ ਜੀ?
ਤੁਸੀਂ ਦੇਖੋ ਜੀ, ਅਸੀਂ ਜਿੰਨੇ ਅਸੀਂ ਤਾਂ ਆਪਦੇ ਪੂਰੇ ਤੇਰਾਂ ਦੇ ਤੇਰਾਂ ਲੈ ਕੇ ਗਏ ਸੀਗੇ। ਅੱਜ ਧਰਮਕੋਟ ਹਲਕੇ ਦੀ ਗੱਲ ਕਰਾਂ, ਸ਼ਹਿਰ ਦੀ ਗੱਲ ਕਰਾਂ, ਔਰ ਉੱਥੇ ਜਦੋਂ ਗਏ ਆ, ਜਦੋਂ ਸਾਨੂੰ ਗੇਟ ਹੀ ਨਹੀਂ ਜਾਣ ਦਿੱਤਾ, ਅੰਦਰ ਹੀ ਨਹੀਂ ਜਾਣ ਦਿੰਦੇ, ਤਾਂ ਸਾਡੇ ਨੋਮੀਨੇਸ਼ਨ ਫਾਈਲ ਫੜੇ ਤਾਂ ਸਹੀ ਕੋਈ। ਅੱਜ ਵੀ ਅਸੀਂ ਨਾਲ ਆ ਕਾਗਜ਼ ਵੇਖੋ, ਫਾਈਲਾਂ ਅਸੀਂ ਨਾਲ ਆ ਲੈ ਕੇ ਗਏ ਆ ਸਾਰੀਆਂ, ਸਾਡੀਆਂ ਬੀਬੀਆਂ, ਭੈਣਾਂ, ਮਾਵਾਂ ਜਿਨ੍ਹਾਂ ਦੇ ਫਾਰਮ ਆ, ਆਹ ਵੇਖੋ ਐਫੀਡੇਵਿਟ ਕਢਾਏ ਹੋਏ ਆ। ਇਹ ਐਵੇਂ ਥੋੜ੍ਹੀ ਇਹ ਝੂਠੇ ਆ ਕੋਈ ਦੱਸੋ? ਇਹ ਸਾਰੀਆਂ ਅਸੀਂ ਫਾਈਲਾਂ ਅਸੀਂ ਆਪਦੇ ਤਿਆਰ ਕਰਕੇ ਲਗਾਏ ਆ, ਪਰ ਉੱਥੋਂ ਅਸੀਂ ਬਰੰਗ ਚਿੱਠੀ ਵਾਂਗੂ ਵਾਪਸ ਇਸ ਕਰਕੇ ਮੁੜੇ ਆ ਕਿਉਂਕਿ ਸਾਨੂੰ ਨਾ ਤਾਂ ਡੀਐਸਪੀ ਅੰਦਰ ਜਾਣ ਦਿੰਦਾ, ਨਾ ਕੋਈ ਹੋਰ ਪ- ਪੁਲਿਸ ਦਾ ਪ੍ਰਸ਼ਾਸਨ ਦਾ ਅੰਦਰ- ਅੰਦਰ ਬੰਦਾ ਜਾਣ ਦਿੱਤਾ। ਉਹ ਤਾਂ ਇਹ ਕਹਿੰਦੇ ਆ ਵੀ ਵੇਖੋ ਜੀ, ਇੱਥੇ ਇਕੱਲੇ ਝਾੜੂ ਵਾਲੇ ਫਾਈਲਾਂ ਭਰਨਗੇ, ਬਾਕੀ ਤੁਸੀਂ ਜਾਓ ਸਾਰੇ, ਨਹੀਂ ਤਾਂ ਅਸੀਂ ਕੁੱਟਾਂ ਮਾਰਾਂਗੇ ਵੀ ਤੇ ਪਾੜਾਂਗੇ ਵੀ ਫਾਈਲਾਂ। ਤੇ ਉੱਥੇ ਲਾਠੀ ਚਾਰਜ ਵੀ ਹੋਇਆ, ਬਹੁਤ ਬੁਰਾ ਹਾਲ ਹੋਇਆ। ਇਹ ਸਭ ਕੁਝ ਤੁਹਾਡੇ ਸਾਹਮਣੇ, ਅੱਜ ਕੱਲ੍ਹ ਤਾਂ ਸਕਰੀਨ ਤੇ ਅੱਜ ਸਭ ਕੁਝ ਅਵੇਲੇਬਲ ਹੈ, ਤੁਸੀਂ ਸਾਰਾ ਕੁਝ ਦੇਖ ਹੀ ਲੈਣਾ।
ਨੋਮੀਨੇਸ਼ਨ ਕਰਨ ਆਏ ਤੇ ਸਾਨੂੰ ਮੌਕਾ ਦਿੱਤਾ ਜਾਵੇ। ਸਾਡੀ ਕਿਸੇ ਨੇ ਵੀ ਉੱਥੇ ਸੁਣਵਾਈ ਨਹੀਂ ਕੀਤੀ। ਗੇਟ ਦਾ ਲੋਕ ਲੱਗਾ ਸੀ ਤੇ ਕਿਸੇ ਨੇ ਨਹੀਂ ਉੱਥੇ ਖੋਲ੍ਹਿਆ। ਈਵਨ ਕਿ ਉੱਥੇ ਐਸਡੀਐਮ ਸਾਹਿਬ ਆਪ ਵੀ ਆ, ਡੀ ਡੀਐਸਪੀ ਸਾਹਿਬ ਆਪ ਵੀ ਆਏ ਤੇ ਸਾਨੂੰ ਦੇਖ ਕੇ ਤੇ ਮੁੜ ਕੇ ਦੇਖ ਦੂਖ ਕੇ ਤੇ ਮੁੜ ਕੇ ਉਹ
ਕੋਈ ਫਾਈਲ ਆਪਣੀ ਫੜੀ ਗਈ ਜੀ?
ਕੋਈ ਫਾਈਲ ਨਹੀਂ ਫੜੀ ਜੀ। ਤੇਰਾਂ ਦੀਆਂ ਤੇਰਾਂ ਜਿਵੇਂ ਉਵੇਂ ਬਰੰਗ ਜਿਵੇਂ ਗਏ ਸੀ ਉਵੇਂ ਮੁੜਿਆ ਜੀ ਇਹ।